ਮੋਟੇ ਸਿੰਗ ਮਾਰ ਮਾਰ ਕੇ।
ਇਹ ਉਹੀ ਹੈ ਜਿਹੜਾ ਲੋਕ ਕਰਦੇ ਆ।
ਹਾਂਜੀ, ਇਹਨੇ ਬੰਦੇ ਦੇ ਲੱਤ ਤੋੜ ਦਿੰਦਾ ਹੈ ਮਾਰ ਕੇ।
ਅੱਛਾ ਜੀ।
ਇਹਦਾ ਨਾਮ ਕਪਤਾਨ ਹੈ। ਕਪਤਾਨ ਜੀ।
ਸ਼ਰਾਰਤੀ ਕਪਤਾਨ।
ਜੀ।
ਸਤਿ ਸ੍ਰੀ ਅਕਾਲ ਦੋਸਤੋ, ਮੈਂ ਭੁਪਿੰਦਰ ਸਿੰਘ ਚੌਹਾਨ ਜੱਸੀ ਪੌ ਵਾਲੀ। ਇਸ ਟਾਈਮ ਮੈਂ ਪਿੰਡ ਮਾਣੀ ਖੇੜੇ ਗੂੱਗੂ ਗਿੱਲ ਸਾਹਿਬ ਦੇ ਪਿੰਡ ਖੜ੍ਹਾ। ਇਹ ਉਹਨਾਂ ਦਾ ਲੜਕਾ ਗੁਰਜੋਤ ਗਿੱਲ ਜੀ, ਤੇ ਆਪਾਂ ਦਿਖਾਵਾਂਗੇ ਗੂੱਗੂ ਗਿੱਲ ਸਾਹਿਬ ਦੇ ਕੁੱਤੇ ਤੁਹਾਨੂੰ। ਤੇ ਇਹ ਬਾਈ ਜੀ ਦਾ ਘਰ ਆਪਣਾ, ਤੇ ਮੋਰਨੀਆਂ ਛਪਾਈਆਂ ਘਰ ਦੇ ਉੱਤੇ। ਘਰ ਨਹੀਂ, ਹਵੇਲੀ, ਸੌਰੀ, ਹਵੇਲੀ ਆ ਬਾਈ ਜੀ ਇਹ, ਬਹੁਤ ਵਧੀਆ। ਤੇ ਆ ਤੁਹਾਨੂੰ ਦਿਖਾਉਂਦੇ ਆ, ਬਾਈ ਜੀ ਆ ਗਏ ਤੇ ਕੁੱਤੇ ਦਿਖਾਉਂਦੇ ਆ ਬਾਈ ਜੀ। ਇੱਕ ਮੀਡੀਆ ਨੂੰ ਇੰਟਰਵਿਊ ਦੇ ਰਹੇ ਸੀ। ਇੱਥੇ ਬਾਈ ਦੇ ਕੁੱਤੇ, ਇਹ ਸਪੈਸ਼ਲ ਮਕਾਨ ਆ, ਇਹਦੇ ਵਿੱਚ ਭੇਡਾਂ, ਭੇਡੂ, ਕੁੱਤੇ, ਬੱਕਰੀਆਂ ਵਾਲਾ ਰੱਖਿਆ। ਉਹ ਬਾਈ ਦਾ ਸ਼ਿਕਾਰੀ ਕੁੱਤਾ ਸ਼ਾਇਦ, ਤੇ ਆਹ ਕੁੱਤਾ ਤਾਂ ਬਹੁਤ ਭੈੜਾ ਹੀ ਸੀ ਉਰਲੇ ਪਾਸੇ ਵਾਲਾ। ਤੇ ਆਹ ਬਾਈ ਜੀ ਦੀ ਕੁੱਤਾ, ਇਹ ਵੀ ਕੁੱਤਾ, ਉਹ ਪਰਲੇ ਭੇਡੂ ਆ ਬਾਈ ਦੱਸਦਾ ਸੀਗਾ।
ਇਹ ਲੜਾਈ ਵਾਲੇ ਭੇਡੂ ਹੈ। ਇਹ ਹਜੇ ਬੱਚਾ ਹੈ। ਅੱਛਾ। ਇਹਦੇ ਮੋਟੇ ਹੋ ਜਾਣਗੇ ਜਿਵੇਂ ਮੱਝ ਦੇ ਹੁੰਦੇ ਆ। ਅੱਛਾ। ਇਹ ਮੇਲ ਹੈ। ਅੱਛਾ। ਤੇ ਇਹ ਜਿਵੇਂ ਲੜਨ ਵੇਲੇ ਫਿਰ ਇਹਨਾਂ ਦੇ ਮੋਟੇ ਸਿੰਗ ਮਾਰ ਮਾਰ ਕੇ।
ਇਹ ਉਹੀ ਹੈ ਜਿਹੜਾ ਲੋਕ ਕਰਦੇ ਆ।
ਹਾਂਜੀ।
ਬਾਈ ਜੀ ਕਹਿੰਦਾ ਇਹ ਲੜਾਈ ਵਾਲੇ ਭੇਡੂ ਐ, ਤੇ ਤਾਂ ਲਿਆਂਦੇ ਆ ਨਾ, ਦੇਖਿਆ ਕਰਾਂਗੇ ਝੱਟ ਵੀ ਹੱਸਦੇ ਸੀ।
ਸ਼ਰਾਰਤੀ ਕਪਤਾਨ ਜੀ। ਵਾਹ ਜੀ ਵਾਹ ਜੀ ਵਾਹ, ਕਿਆ ਬਾਤ ਹੈ। ਇਹ ਹੈਗੀ ਹੈ ਜਿਹੜੀ ਆਪਾਂ
ਤੇ ਇੱਥੇ ਸਾਰੇ ਹੀ ਮੰਨ ਲਾ ਬਾਈ ਜੀ ਦੀ ਘੋੜੀਆਂ ਵੀ ਇੱਧਰਲੀ ਸਾਈਡ ਹੀ ਰੱਖਦੇ ਹੋਣਗੇ ਨਾ, ਘੋੜੀ ਤਾਂ ਵੈਸੇ ਬਾਹਰ ਫਿਰਦੀਆਂ ਸੀ। ਤੇ ਇੱਥੇ ਸਾਰੇ ਮੰਨ ਲਾ ਕੁੱਤੇ ਬਾਈ ਜੀ ਦੇ, ਬੱਕਰੀਆਂ, ਭੇਡੂ।
ਇਹ ਜਿਹੜਾ ਤੁਸੀਂ ਨਹੀਂ, ਪਰ ਲੋਕਾਂ ਨੂੰ ਪਤਾ ਸਾਈਡ ਹੋ ਜਾਓ, ਸਾਈਡ ਹੋ ਜਾਓ, ਮਾੜਾ ਸਾਈਡ ਹੋ ਜਾਓ, ਖੁੱਲ੍ਹੀ ਹੋ ਜਾਓ ਯਾਰ ਜਗ੍ਹਾ।
ਉਹ ਬਾਈ ਜੀ ਨਾਲ ਜਿਹੜਾ ਲਾਲ ਸ਼ਰਟ ਵਾਲਾ ਮੁੰਡਾ ਆਉਂਦਾ, ਉਹ ਪੰਜਾਬ ਪੁਲਿਸ 'ਚ ਲੱਗਿਆ। ਦਿਉਣ ਪਿੰਡ ਦਾ, ਆਪਣੇ ਗੁਆਂਢੀ ਪਿੰਡ ਆ ਇੱਥੇ ਦਿਉਣ ਬਠਿੰਡੇ ਦੇ ਨਾਲ। ਤੇ
ਮੇਰੇ ਨਾ ਦਿਲ 'ਚ ਹੁਣ ਇੱਕ ਸਵਾਲ ਆਇਆ ਇਹ ਦੇਖ ਦੇਖ ਕੇ।
ਉਹ ਆਪਣਾ ਦੋਸਤ ਆ ਵਧੀਆ। ਤੇ ਆਪਣੀ ਵੀ ਬਾਈ ਜੀ ਨਾਲ 2003 ਤੋਂ ਜਾਣ ਪਛਾਣ ਹੈ। ਬਾਈ ਜੀ ਕੋਲੇ ਜਾਂਦੇ ਆਉਂਦੇ ਆਪਾਂ 2003 ਤੋਂ। ਬਾਈ ਜੀ ਮੇਰੇ ਪਿੰਡ ਜੱਸੀ ਪੌ ਵਾਲੀ ਵੀ ਟੂਰਨਾਮੈਂਟ ਤੇ ਆਏ ਸੀ, ਮੇਰੇ ਸੁਨੇਹਾ ਦਿੱਤਾ ਸੀ, ਟੂਰਨਾਮੈਂਟ ਤੇ ਸੱਦਿਆ ਸੀ ਬਾਈ ਜੀ ਨੂੰ। ਤੇ ਬਾਈ ਜੀ ਨੇ ਬੜੇ ਹੀ ਮਾਣ ਸਤਿਕਾਰ ਨਾਲ ਸੱਦਾ ਕਬੂਲ ਕਰਦੇ ਹੋਏ ਮੇਰੇ ਪਿੰਡ ਜੱਸੀ ਪੌ ਵਾਲੀ ਆਏ ਤੇ ਸਾਰਾ ਦਿਨ ਰਹਿ ਕੇ ਗਏ। ਤੇ ਅਸੀਂ ਟੂਰਨਾਮੈਂਟ ਵਾਲੀਬਾਲ ਦਾ ਸੀ, ਨਾਲ ਅਸੀਂ ਕੁੱਤਿਆਂ ਦੀਆਂ ਦੌੜਾਂ ਕਰਵਾਈਆਂ ਸੀ। ਤੇ ਬਾਈ ਜੀ ਨੂੰ ਬਹੁਤ ਪਸੰਦ ਆਇਆ ਸੀ ਸਾਡਾ ਟੂਰਨਾਮੈਂਟ ਤੇ ਕੁੱਤਿਆਂ ਦੀਆਂ ਦੌੜਾਂ।
ਇਹਦਾ ਨਾਮ ਹੋਏਗਾ।
ਤੇ ਬਾਈ ਜੀ ਹੁਣ ਚੜ੍ਹ ਕੇ ਦਿਖਾਉਂਦੇ ਆ ਜੀਪ ਤੇ। ਪੱਤਰਕਾਰ ਕਹਿੰਦਾ ਬਾਈ ਜੀ ਨੂੰ, ਕਹਿੰਦਾ ਵੀ ਤੁਹਾਡੀ ਜੀਪ
ਅੱਜ ਇਹਦਾ ਆਨੰਦ ਆਏਗਾ। ਬੈਠੋ, ਤੁਸੀਂ ਡਰਾਈਵ ਕਰੋ ਤੇ ਮੈਂ ਉੱਧਰ ਬਹਿਣਾ।
ਤੇ ਆਪਾਂ ਇੰਟਰਵਿਊ ਕਰਨੀ ਆ। ਤੇ ਬਾਈ ਜੀ ਵੀ ਸ਼ੌਕੀਨ ਆ ਜੀਪਾਂ ਦੇ। ਬਾਈ ਜੀ ਨੇ ਸਪੈਸ਼ਲ ਬਣਾਈ ਹੈ ਆਂਦੇ ਇਹ ਜੀਪ ਜਿਹੜੀ
ਉੱਧਰ ਆ ਜਾਓ, ਉੱਧਰ।
ਮਹਿੰਦਰਾ ਵਾਲਿਆਂ ਦੀ।
ਬਾਈ ਨਾਲ ਚੱਲੋ ਗ੍ਰੀਨ ਸ਼ਰਟ। ਹਾਂਜੀ ਹਾਂਜੀ, ਕਾਰ ਅੱਗੇ ਹੋਏਗੀ, ਆਪਾਂ ਪਿੱਛੇ ਹੋਵਾਂਗੇ।
ਤੇ ਬਾਈ ਪੱਤਰਕਾਰ ਵੀ ਚੜ੍ਹ ਗਿਆ ਨਾਲ। ਐਂ ਲੱਗਦਾ ਜਿਵੇਂ ਫਿਲਮ ਦੀ ਸ਼ੂਟਿੰਗ ਚੱਲਦੀ ਹੁੰਦੀ ਸੀ, ਇਹੋ ਜਿਹਾ ਮਾਹੌਲ ਸੀ। ਬਹੁਤ ਇਕੱਠ ਸੀ ਬਾਈ ਜੀ ਦਾ। ਇਹ ਜਨਮ ਦਿਨ ਵਾਲੇ ਦਿਨ ਦੀ ਗੱਲ ਹੈ, ਜਦੋਂ ਅਸੀਂ ਜਨਮ ਦਿਨ ਤੇ ਗਏ ਸੀ ਬਾਈ ਜੀ ਨੂੰ ਮੁਬਾਰਕਾਂ ਦੇਣ ਜਨਮ ਦਿਨ ਦੀਆਂ। ਤੇ ਹੁਣ ਹਵੇਲੀ ਚੋਂ ਜੀਪ ਬਾਹਰ ਨੂੰ ਕੱਢ ਲਈ। ਤੇ ਬਾਈ ਜੀ ਦਾ ਜਿਹੜਾ ਹਵੇਲੀ ਆ ਨਾ, ਇਹ ਮਾਣੀ ਖੇੜੇ ਰੋਡ, ਲਿੰਕ ਰੋਡ ਤੇ ਪਿੰਡ ਤੋਂ ਪੂਰਾ ਹੋਊਗੀ ਕਿਲੋ, ਅੱਧਾ ਕਿਲੋਮੀਟਰ ਦੂਰ ਪੂਰਾ ਉਰਲੇ ਪਾਸੇ ਖੇਤਾਂ ਦੇ ਵਿੱਚ ਬਹੁਤ ਵਧੀਆ ਰਿਹਾਇਸ਼ ਹੈ। ਉਹ ਬਾਈ ਜੀ ਦੀ ਪਹੀ ਜਾਂਦੀ ਹੈ, ਸੜਕ ਤੇ ਜਾ ਚੜੂ। ਇਹ ਪਹੀ ਵੀ ਨਹੀਂ, ਇਹ ਵੀ ਬਾਈ ਦੀ ਸੜਕ ਬਣਾਈ ਹੋਈ ਹੈ। ਵੈਸੇ ਪਹੀ ਬੋਲ ਦਿੰਦੇ ਸਾਡੇ ਇਲਾਕੇ 'ਚ ਇਹਨੂੰ। ਤੇ ਬਾਈ ਜੀ ਦੇ ਘਰ ਤੱਕ ਸੜਕ ਆਉਂਦੀ ਹੈ, ਅੰਦਰ ਤੱਕ ਕੋਠੀ ਦੇ। ਇੱਕ ਉਹ ਜਾਂਦੀ ਹੈ ਸੜਕ। ਤੇ ਆਹ ਜੈਲਦਾਰ ਮੇਰਾ ਬਚਪਨ ਦਾ ਯਾਰ, ਆਹ ਮੁੰਡੇ ਮੇਰੇ ਨਾਲ ਗਏ ਸਾਰੇ। ਆਂਹਦੇ ਗਿੱਲ ਸਾਹਿਬ ਨੂੰ ਮਿਲਣਾ ਜੀ, ਮੈਂ ਕਿਹਾ ਮਿਲਾ ਲਿਆਉਂਦੇ ਹਾਂ ਗਿੱਲ ਸਾਹਿਬ ਨੂੰ। ਹਜੇ ਵੀ ਨਾਰਾਜ਼ ਹੋ ਗਏ ਪਿੰਡ ਦੇ। ਉਹਨਾਂ ਨੂੰ ਉੱਦੇ ਮਾਘੀ ਦਾ ਮੇਲਾ ਸੀ, ਉਹਨਾਂ ਨੂੰ ਐ ਸੀ ਵੀ ਭੁਪਿੰਦਰ ਕਾਨਫਰੰਸ ਤੇ ਜਾ ਰਿਹਾ। ਮੈਂ ਜਿਹਨੂੰ ਕਹਿੰਦਾ ਸੀ ਚੱਲਣਾ ਓਏ, ਨਹੀਂ ਬਾਈ ਯਾਰ ਟਾਈਮ ਨਹੀਂ ਆਂਹਦੇ। ਜਦੋਂ ਮੈਂ ਹੱਥ ਨੇ ਫੋਟੋਆਂ ਪਾਤੀਆਂ, ਵੀਡੀਓ ਪਾਤੀਆਂ ਫੇਸਬੁੱਕ ਤੇ, ਪੇਜਾਂ ਤੇ, ਇੰਸਟਾਗ੍ਰਾਮ ਤੇ, ਫਿਰ ਕਹਿੰਦੇ ਯਾਰ ਤੂੰ ਤਾਂ ਸਾਨੂੰ ਸਮਾਰ ਕੇ ਜੇ ਨਹੀਂ ਆਖਿਆ। ਮੈਂ ਆਖਿਆ ਕਿਉਂ ਨਹੀਂ, 10 ਦਿਨ ਮੈਂ ਤੁਹਾਨੂੰ ਆਖਿਆ, ਆਖੀ ਗਿਆ, ਹਜੇ ਤੁਸੀਂ ਕਹਿੰਦੇ ਹੋ ਸਾਨੂੰ ਸਮਾਰ ਕੇ ਨਹੀਂ ਆਖਿਆ। ਤੇ।